ਲਓ ਵੀ ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਆ MLA ਸਾਹਿਬ ਖੜੇ ਆ ਜੀਤਾ ਰਾਮ, ਤੇ ਨਾਲ ਬਹੁਤ ਜ਼ਿਆਦਾ ਸੰਗਤ ਖੜੀ ਆ। ਤੇ ਇਹਨਾਂ ਨੇ ajad umidavaar ਜ਼ਿਲ੍ਹਾ bathinda ਤੋਂ ਇਹਨਾਂ ਨੇ ਐਤਕੀ ਇਲੈਕਸ਼ਨ ਲੜਨਾ ਹੈ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ।
ਜੀਤਾ ਰਾਮ, ਪਿੰਡ ਜੱਸੀ ਬਾਗ ਵਾਲੀ ਹੈ ਜੀ।
ਠੀਕ ਹੈ ਜੀ।
ਤੇ ajad umidavaar bathinda ਜ਼ਿਲ੍ਹੇ ਤੇ ਵਿਦਿਆਰਥੀ ਐਮਪੀ ਉੱਠਣਾ ਆਪਣਾ।
ਠੀਕ ਹੈ ਜੀ।
ਹਾਂ, MLA ਪਹਿਲਾਂ ਆਜ਼ਾਦ ਸੀਗਾ ਜੀ।
ਹਾਂਜੀ।
ਤੇ MLA ਆਜ਼ਾਦ ਲੜ ਕੇ ਐਕਸ਼ਨ ਵੀ MLA ਲੜੇ ਸੀਗੇ ਆਪਾਂ ਤੇ ਉੱਥੋਂ ਹਾਰ ਗਏ, ਆਜ਼ਾਦ ਹੀ ਸੀਗੇ। ਹੁਣ ਵੀ ਐਮਪੀ ਆਜ਼ਾਦ ਆਪਾਂ ਉੱਠੇ ਆ, ਸਾਡੀ ਕੋਈ ਸੁਣਾਈ ਨਹੀਂ ਹੈ ਕਿਸੇ ਗਰੀਬ ਅਮੀਰ ਦੀ।
ਠੀਕ ਹੈ ਜੀ।
ਤੇ ਅਸੀਂ ਆਪਦਾ ਹੱਕ ਲੈਣਾ ਚਾਹੁੰਦੇ ਹਾਂ, ਬਾਜੀਗਰ ਬਰਾਦਰੀ ਜੋ ਵੀ ਗਰੀਬ ਹੈ, ਗਰੀਬਾਂ ਦਾ ਹੱਕ ਲੈਣਾ ਚਾਹੁੰਦੇ ਹਾਂ ਅਸੀਂ।
ਠੀਕ ਹੈ ਜੀ।
ਸਾਡਾ ਹੱਕ ਦੇ ਦੇਣ, ਫਿਰ ਨਹੀਂ ਉੱਠਾਂਗੇ, ਨਹੀਂ ਤਾਂ ਬਰਾਬਰ ਤਿਆਰ ਹੈ ਅਸੀਂ ਤਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਲਓ ਜੀ, ਜੀਤਾ ਰਾਮ ਜੀ ਨੇ, MLA ਸਾਹਿਬ ਨੇ ਜਿਹੜੀ ਗੱਲ ਆਖੀ ਆ, ਤੇ ਜੇ ਸਰਕਾਰਾਂ ਧਿਆਨ ਦੇਣਗੀਆਂ ਤਾਂ ਕੋਈ ਵੀ ਗਰੀਬ ਨਹੀਂ ਰਹੂਗਾ। ਤੇ ਐਤਕੀ ਇਹ ajad umidavaar ਉੱਠਣਗੇ ਐਮਪੀ ਜ਼ਿਲ੍ਹਾ bathinda ਤੋਂ। ਬਹੁਤ ਬਹੁਤ ਧੰਨਵਾਦ ਜੀ।